ਚੰਗੇ ਭਾਗਾ ਦੀ ਨਿਸ਼ਾਨੀ ਚੰਗੇ ਕਰਮਾਂ ਦੀ ਨਿਸ਼ਾਨੀ ਫਿਰ ਕਿਤੇ ਜਾ ਕੇ ਸਾਧੂ ਮਿਲਦੇ ਪੂਰਵ ਕਰਮਾਂ ਅੰਤਰ ਜੇ ਪ੍ਰਗਟ ਹੈ ਭੇਟਿਓ ਉਪਰ ਖਰਸਕ ਬਿਰਾਗੀ ਮਿਟੇ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ ਚੰਗੇ ਭਾਗਾ ਨਾਲ ਸਾਧੂ ਮਿਲਦਾ ਹਰ ਹਾਥੀ ਦੇ ਮੱਥੇ 'ਚ ਮੋਤੀ ਨਹੀਂ ਹੁੰਦਾ ਹਾਥੀ ਦਾ ਜੰਗਲ 'ਚ ਬਹੁਤ ਤੁਰੇ ਫਿਰਦੇ ਪਰ ਉਹ ਕਿਸੇ ਕਿਸੇ ਦੇ ਹਾਥੀ ਦੇ ਮੱਥੇ 'ਚ ਮੋਤੀ ਹੁੰਦਾ ਬੜਾ ਕੀਮਤੀ ਹੁੰਦਾ ਹਰ ਸੱਪ ਕੋ ਮਣੀ ਨਹੀਂ ਹੁੰਦੀ ਹਰ ਮੋਰ ਦੇ ਸਿਰ ਤੇ ਮੋਰ ਪੰਖੀ ਨਹੀਂ ਹੁੰਦੀ ਮੋਰ ਪੰਖੀ ਦਾ ਬਹੁ ਘੱਟ ਲੋਕਾਂ ਨੂੰ ਪਤਾ ਇੱਕ ਮੋਰ ਖੰਭ ਹੁੰਦਾ ਵੀ ਇੱਕ ਪਾਸੇ ਟਿੱਕੀ ਹੁੰਦੀ ਹੈ ਮੋਰ ਪੰਖੀ ਦੇ ਦੋਨੇ ਪਾਸੇ ਟਿੱਕੀਆਂ ਹੁੰਦੀਆਂ ਜੇ ਸ਼ੀਸ਼ੇ ਦੇ ਕੇ ਕਰ ਲੋ ਸ਼ੀਸ਼ਾ ਤੋੜ ਦਿੰਦੀ ਹੈ ਉਹਨੂੰ ਮੋਰ ਪੰਖੀ ਕਹਿੰਦੇ ਜੇ ਪੱਗ ਦੇ ਉੱਤੇ ਲਾ ਦਈਏ ਉਹਦੀ ਕਲਾ ਹੀ ਵੱਖਰੀ ਵਰਤ ਹੁੰਦੀ ਹੈ ਕ੍ਰਿਸ਼ਨ ਮਹਾਰਾਜ ਮੋਰ ਪੰਖੀ ਲਾਇਆ ਕਰਦੇ ਸੀ ਗੱਜ ਜਿਕੇ ਆਖੋ ਸਤਨਾਮ ਜਿਹੜੇ ਸਾਧੂਆਂ ਜਿਹਨਾਂ ਨੂੰ ਪਤਾ ਮੋਰ ਪੰਖੀ ਬਾਰੇ ਮੋਰ ਪੰਖੀ ਇੱਕ ਹੁੰਦਾ ਮੋਰ ਪੰਖ ਉਹ ਇੱਕ ਪਾਸੇ ਟਿੱਕੀ ਹੁੰਦੀ ਹੈ ਦੂਜੇ ਪਾਸੇ ਖਾਲੀ ਹੁੰਦਾ ਜਿਹੜੀ ਮੋਰ ਪੰਖੀ ਹੁੰਦੀ ਹੈ ਅਸਲੀ ਉਹ ਕਿਸੇ ਕਿਸੇ ਮੋਰ ਦੇ ਸਿਰ ਤੇ ਜਿੱਤੇ ਮਹਾਰਾਜ ਦੀ ਕਿਰਪਾ ਮੇਰ ਉਹ ਤੇ ਹੁੰਦੀ ਹੈ ਜਿਹੜਾ ਭਜਨ ਮੰਦਗੀ ਵਾਲਾ ਸਾਧੂ ਆ ਉਹ ਵੀ ਕੋਈ ਵਰਲਾ ਹੀ ਮਿਲਦਾ ਗਾ ਜਿਕੇ ਆਖੋ ਸਤਨਾਮ ਵਾਹਿਗੁਰੂ ਅਰ ਜਿੱਧਰ ਨੂੰ ਚੱਲਿਆ ਜਾਵੇ ਜੇ ਕਿਸੇ ਹੱਡੀ ਤੇ ਵੀ ਪੈਰ ਰੱਖਦਾ ਨਾ ਉਹਦਾ ਵੀ ਭਲਾ ਹੋ ਜਾ ਜਿਵੇਂ ਸ਼ੰਤਜੀਤ ਸਿੰਘ ਹੰਸਾਲੀ ਵਾਲੇ ਮਹਾਪੁਰਖ ਜਿਨ੍ਹਾਂ ਦਾ ਨਾਮ ਲੈਣ ਦੇ ਨਾਲ ਹੀ ਫੋਟੋ ਦੇ ਦਰਸ਼ਨ ਕਰ ਲਈਏ ਨਾ ਇਹਨਾਂ ਦੀਆਂ ਫੋਟੋਆਂ ਵੀ ਕੰਮ ਕਰਦੀਆਂ ਸਰਦਬਾਬਾ ਰਾਮ ਸਿੰਘ ਜੀ ਗਣੂਆ ਸਾਹਿਬ ਵਾਲੇ ਵੱਡੇ ਮਹਾਰਾਜ ਜੀ ਕਿਹਾ ਕਰਦੇ ਸੀ ਕਹਿੰਦੇ ਜੇ ਅਸੀਂ ਚਲੇ ਵੀ ਗਏ ਨਾ ਸਾਡੀ ਫੋਟੋ ਅੱਗੇ ਖੜ ਕੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਰੱਬ ਇਹ ਤਾਂ ਪ੍ਰਗਟ ਗੁਰਾਂ ਕੀਤੇ ਐ ਇਹ ਜਿਹਨੇ ਸਾਡੀ ਫੋਟੋ ਅੱਗੇ ਖੜ ਕੇ ਵੀ ਅਰਦਾਸ ਕਰਤੀ ਨਾ ਇੱਕਦਮ ਪੂਰੀ ਹੋਣੀ ਐ ਇੱਕ ਦਿਨ ਇੱਕ ਸੇਵਾਦਾਰ ਕਹਿੰਦਾ ਮਹਾਰਾਜ ਆਪਾਂ ਨੂੰ ਵਚਨ ਕਰਕੇ ਗਏ ਮਹਾਰਾਜ ਬੜਾ ਕੰਮ ਆ ਕੰਮ ਨਹੀਂ ਹੋ ਰਿਹਾ ਉਹ ਮੈਂ ਕਿਹਾ ਵੀ ਆਪਾਂ ਨੂੰ ਤਾਂ ਵਿਸ਼ਵਾਸ ਬਹੁਤ ਆ ਭਰੋਸਾ ਬਹੁਤ ਆ ਹੁਣ ਅਗਲੇ ਦੇ ਮਨ ਦਾ ਕੀ ਪਤਾ ਵੀ ਭਰੋਸਾ ਕੇ ਦੇਖ ਰਿਹਾ ਉਹ ਵੀ ਅਰਦਾਸ ਪੂਰੀ ਹੁੰਦੀ ਕਿ ਨਹੀਂ ਹੁੰਦੀ ਉਹ ਮਹਾਰਾਜ ਨੂੰ ਪਤਾ ਅਈਰ ਅਰਦਾਸ ਕੀਤੀ ਸੱਚੇ ਪਾਤਸ਼ਾਹ ਇਹ ਕੰਮ ਰੁਕਿਆ ਮਹਾਰਾਜ ਆਪ ਜੀ ਦਾ ਸੇਵਾਦਾਰ ਆਪ ਜੀ ਕਿਰਪਾ ਕਰੋ ਅਰਦਾਸ ਇੱਥੇ ਹੋ ਰਹੀ ਹੈ ਕੰਮ ਹੋਣਾ ਇਟਲੀ ਨਾਂ ਵੀ ਤੁਹਾਨੂੰ ਦੱਸ ਦਿੰਨੇ ਆ ਅਮਰਜੀਤ ਸਿੰਘ ਉਹਦਾ ਨਾਂ ਹੈ ਇਟਲੀ ਹੁਣ ਸੁਣਦਾ ਹੋਣਾ ਮੈਂ ਕਿਹਾ ਉਹ ਆ ਜਿਹੜਾ ਲਾਈਵ ਹੈ ਹੁਣ ਚ ਵੀਡੀਓ ਸੁਣਨੀ ਹੈ ਉਹਨੇ ਉਹਦਾ ਫੋਨ ਆਇਆ ਕਹਿੰਦਾ ਮਹਾਰਾਜ ਡਿਪੋਰਟ ਕਰਨ ਲੱਗੇ ਆ ਮੈਨੂੰ ਮੈਂ ਕਿਹਾ ਤੂੰ ਇਦਾਂ ਕਰ ਦਫ਼ਤਰ ਜਾਣ ਨੂੰ ਜਿੱਥੇ ਜਾਣਾ ਤੂੰ ਕਿੰਨਾ ਸਮਾਂ ਲੱਗਣਾ ਕਹਿੰਦਾ 15 ਮਿੰਟ ਮੈਂ ਕਿਹਾ ਊਲ ਮੰਤਰ ਕਰਦਾ ਜਾ ਊਲ ਮੰਤਰ ਦੇ ਵਿੱਚ ਤਾਕਤ ਹੈ ਇਹ ਗੁਰੂ ਨਾਨਕ ਸਾਹਿਬ ਦੀ ਮਿਹਰ ਹੈ ਮਹਾਂਪੁਰਖਾਂ ਦੀ ਤਾਂ ਅਰਦਾਸ ਹੁੰਦੀ ਹੈ ਕੰਮ ਤਾਂ ਗੁਰੂ ਨਾਨਕ ਸਾਹਿਬ ਨੇ ਕਰਨੇ ਗੱਜ ਕਿ ਆਖੋ ਸਤਨਾਮੁ ਵਾਹਿਗੁਰੂ ਕੰਮ ਤਾਂ ਮੇਰੇ ਸਤਿਗੁਰੂ ਨਾਨਕ ਮਹਾਰਾਜ ਨੇ ਕਰਨੇ ਨੇ ਉਹਨਾਂ ਦੀ ਕਿਰਪਾ ਹੋਣੀ ਹੈ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਮਹਾਪੁਰਖ ਦੀ ਤਰ ਅਰਦਾਸ ਆ ਬਗਾ ਤੈਨੂੰ ਸਮਾਂ ਕਿੰਨਾ ਕੁ ਲੱਗਣਾ ਕਹਿੰਦਾ ਜੀ 15 ਮਿੰਟ ਲੱਗਣੇ ਪਰ ਉਹ ਕਹਿੰਦੇ ਵੀ ਤੈਨੂੰ ਰਿਪੋਰਟ ਕਰ ਦੇਣਾ ਕਾਰਡ ਨਹੀਂ ਅੱਗੇ ਦੇਣਾ ਮੈਂ ਕਿਹਾ ਕੋਈ ਗੱਲ ਨਹੀਂ ਤੂੰ ਨਾ ਮੂਲਮントਰ ਸਾਹਿਬ ਕਰਦਾ ਜਾਈ ਤੇ ਮਹਾਰਾਜ ਨੂੰ ਕਹੀ ਵੀ ਸੱਚੇ ਪਾਤਸ਼ਾਹ ਮੇਰੀ लाज ਰੱਖ ਲਿਓ ਤੁਹਾਡੇ ਹੱਥ ਹੈ ਮਨ ਰਹੀ ਅਰਦਾਸ ਕਰੀਏ ਸੀ ਇਧਰ ਮਾਹਪੁਰਖਾਂ ਕੇ ਅਰਦਾਸ ਕੀਤੀ ਮਹਾਰਾਜ ਆਪਣੀ ਸੰਗਤ ਦਾ ਜੁੜਿਆ ਹੋਇਆ ਹੈ ਇਹ ਭਰੋਸੇ ਵਾਲਾ ਨਾਮ ਜਪਣ ਵਾਲੀ ਰੂਹ ਹੈ ਇਹ ਪਰਿਵਾਰ ਵੀ 50 ਸਾਲ ਤੋਂ ਜੁੜਿਆ ਆਪ ਜੀ ਕਿਰਪਾ ਕਰੋ ਮਿਹਰ ਕਰੋ ਜਦੋਂ ਇੱਧਰ ਅਰਦਾਸ ਹੋਈ ਸਾਹ ਸੰਗਤ 15 ਮਿੰਟ ਉਹਨੂੰ ਜਾਣ ਨੂੰ ਲੱਗੇ ਦਫ਼ਤਰ 'ਚ ਉਹਨੇ ਜਦੋਂ ਸਾਨੂੰ ਅੱਧੇ ਘੰਟੇ ਬਾਅਦ ਫੋਨ ਕੀਤਾ ਕਹਿੰਦਾ ਜੀ ਮੈਨੂੰ ਬਿਠਾ ਕੇ ਉਹਨਾਂ ਨੇ ਕੌਫੀ ਵੀ ਪਲਾਈ ਪੁੱਛਿਆ ਵੀ ਕੁਛ ਨਹੀਂ ਤੇ ਕਹਿੰਦੇ ਆ ਵੀ ਕਾੜ ਫੜ 10 ਸਾਲਾਂ ਤੈਨੂੰ ਹੋਰ ਕਾੜ ਦੇਤਾ ਗੱਜ ਕੇ ਆਖੋ ਸਤਨਾਮ ਇਹ ਗੱਲਾਂ ਐਵੇਂ ਨਹੀਂ ਜਿਹੜੇ ਕਹਿੰਦੇ ਨਾ ਖੰਡਪੜ ਸਾਹਿਬ ਤਾਕਤ ਨਹੀਂ ਹੁੰਦੀ ਇੱਕ ਨੂੰ ਕਿਹਾ ਮੈਂ ਕਿਹਾ ਤੂੰ ਖੰਡਪੜ ਸਾਹਿਬ ਸੁਖ ਲਾ ਜੇ ਨਾ ਮਹਾਰਾਜ ਲੱਗ ਜਾਣਾ ਵੀਜਾ ਮੈਂ ਕਿਹਾ ਵੀ ਮਹਾਰਾਜ ਤਾਂ ਬੜੀ ਤਾਕਤ ਹੈ ਆਪਣਾ ਪਰੋਸਾ ਨਹੀਂ ਰਿਹਾ ਉਹਦਾ ਪੂਰੇ ਪਰਿਵਾਰ ਦਾ ਇੰਗਲੈਂਡ ਦਾ ਵੀਜਾ ਲਵਾਤਾ ਮਹਾਰਾਜ ਨੇ ਹੁਣ ਸੋਚਣ ਦੀ ਗੱਲ ਆ 25-30 ਲੱਖ ਰੁਪਇਆ ਇੰਗਲੈਂਡ ਦੇ ਵੀਜ਼ੇ ਤੇ ਦਾ ਬੰਦਾ ਲਾ ਦਿੰਦਾ ਜੇ ਕਹਿ ਦੋ ਵੀ 5100 ਰੁਪਇਆ ਖੰਡ ਪੜ ਸਕਦਾ ਉਹ ਨਹੀਂ ਦੇਣਾ 50 ਲੱਖ ਰੁਪਇਆ ਲਾ ਦੇਣਾ 5100 ਭੇਟਾ ਨਹੀਂ ਦੇਣੀ ਉਹ ਕਹਿੰਦਾ ਵੀ ਕਿੱਡਾ ਚੱਲ ਪਤਾ ਲੱਗਦਾ 에어ਪੋਰਟ ਤੇ ਚਲੇ ਗਏ ਜਿਨੇ ਪਾਸਪੋਰਟ ਦੇਣੇ ਸੀ ਨਾ ਵੀਜ਼ੇ ਲੱਗੇ ਹੋਏ ਇੰਗਲੈਂਡ ਦੇ ਪਰਿਵਾਰ ਦੇ ਜਿਨੇ ਦੇਣੇ ਸੀ ਪਾਸਪੋਰਟ ਪਾਸਪੋਰਟ ਲੈ ਕੇ ਭੱਜ ਗਿਆ ਮੁੜ ਕੇ ਲੱਭੇ ਹੀ ਨਹੀਂ ਫਿਰ ਆਇਆ ਕਹਿੰਦਾ ਜੀ ਹੁਣ ਕੀ ਕਰੀਏ ਮੈਂ ਕਿਹਾ ਹੁਣ ਮਹਾਰਾਜ ਨੂੰ ਪੁੱਛ ਲੈ ਆਪਾਂ ਤਾਂ ਪਤਾ ਨਹੀਂ ਪਈ ਹੁਣ ਮਹਾਰਾਜ ਨੂੰ ਪੁੱਛ ਤੈਨੂੰ ਸ਼ੁਕਰਾਨਾ ਕਰਨਾ ਚਾਹੀਦਾ ਸੀ ਮਹਾਰਾਜ ਦਾ ਵੀ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਹੋਈ ਹੈ ਚੌਰ ਸਾਹਿਬ ਕਰਦਾ ਮਹਾਰਾਜ ਨੂੰ ਤਿੰਨਾਂ ਲੋਕਾਂ 14 ਭਵਨਾਂ ਦੇ ਸਵਾਮੀ ਮਹਾਰਾਜ ਦੀਨ ਦੁਨੀਆ ਦੇ ਮਾਲਕ ਆਪ ਗੁਰਨਾਨਕ ਸਾਹਿਬ ਪ੍ਰਗਟ ਗੁਰਾਂ ਕੀ ਦੇ ਸੱਚੇ ਪਾਤਸ਼ਾਹ ਬੈਠੇ ਮਹਾਰਾਜ ਤੂੰ ਮਹਾਰਾਜ ਦਾ ਸ਼ੁਕਰਾਨਾ ਕਰਕੇ ਜਾਂਦਾ ਪਤਾ ਨਹੀਂ ਕੀ ਮਹਾਰਾਜ ਨੇ ਦੇਣਾ ਸੀ ਉਹ ਹੁਣ ਤੱਕ ਉਹਦੇ ਪਾਸਪੋਰਟ ਨਹੀਂ ਮਿਲੇ ਪਿੱਛੇ ਵਿਜੇ ਲੱਗੇ ਹੋਏ ਨੇ ਬੰਦਾ ਇਹਨੂੰ ਲੱਭਿਆ ਗਿਆ ਕਿਧਰ ਨੂੰ ਜਿਹੜੇ ਸ਼ੰਕਾ ਕਰਦੇ ਨਾ ਉਹਨਾਂ ਨੂੰ ਡਰੈੱਸ ਵੀ ਦੱਸ ਦਾਂਗੇ ਪੁੱਛ ਲਈਏ ਜਾ ਕੇ ਬਹੁਤ ਕੋਤਕ ਨੇ ਇੱਥੇ ਆਪਾਂ ਉਹ ਸੁਣਾਉਂਦੇ ਨਹੀਂ ਕੋਤਕ ਇਹ ਕੋਤਕ ਤਾਂ ਸੁਣਾ ਰਹੇ ਆ ਇਹਦੇ ਵਿੱਚ ਬੰਦੇ ਦੀ ਵਡਿਆਈ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਵਡਿਆਈ ਹੈ ਇਹ ਕਿਰਪਾ ਗੁਰੂ ਗ੍ਰੰਥ ਸਾਹਿਬ ਦੀ ਹੈ ਸਾ ਸੰਗਤ ਆਪਾਂ ਜੁੜਨਾ ਕਿਹਦੇ ਨਾਲ ਆ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨ ਹਾਰਾ ਸੰਤ ਨਾਨਕ ਪਾਦਰ ਪਧਰੋ ਜੁੜਨਾ ਆਪਾਂ ਬਾਬੇ ਨਾਨਕ ਨਾਲ ਹੈ ਜੁੜਨਾ ਆਪਾਂ ਮングੂਲ ਮੰਤਰ ਸਾਹਿਬ ਦੇ ਨਾਲ ਹੈ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਅਮਰ ਦਾ ਪਿਆਲਾ ਦਿੱਤਾ ਪਾਰ ਬ੍ਰह्म ਪਰਮੇਸ਼ਰ ਨੇ ਅਕਾਲ ਪੁਰਖ ਜੀ ਬੜਾ ਮਹਾਰਾਜ ਦਾ ਤਕੜਾ ਜੂਸਾ ਸੋਹਣੇ ਬੜੇ ਨੇ ਮਹਾਰਾਜ ਜਿਹਨੇ ਦੇਖ ਲੇ ਨਾ ਮਹਾਰਾਜ ਉਹ ਫਿਰ ਦੇਖਣ ਨੂੰ ਕੁਝ ਰਹਿ ਨਹੀਂ ਜਾਂਦਾ ਜਿਹਨੇ ਰੱਬ ਦੇਖਿਆ ਨਹੀਂ ਨਾ ਉਹ ਫਿਰ ਦੁਨੀਆ ਵਾਲੀ ਦੇਖੀ ਜਾਂਦਾ ਆਸੇ-ਪਾਸੇ ਆ ਗਰਦਨ ਤੋਂ ਥੱਲੇ-ਥੱਲੇ ਜਿਹੜਾ ਸਰੀਰ ਹੈ ਇਹ ਸੰਸਾਰ ਹੈ ਆ ਜਿਹੜਾ ਆਪਣਾ ਸਿਰ ਹੈ ਇਹ ਬ੍ਰਹਮ ਹੈ ਜਦ ਤੱਕ ਆਪਾਂ ਇੱਥੇ ਨਹੀਂ ਪਹੁੰਚਦੇ ਬ੍ਰਹਮ ਦੇ ਵਿੱਚ ਰੱਬ ਨਹੀਂ ਦੇਖਦਾ ਦੂਜਾ ਸੁਪਨੇ ਦੇ ਵਿੱਚ ਜੇ ਮਹਾਰਾਜ ਦੇ ਜਿਹਨੂੰ ਦਰਸ਼ਨ ਹੋਗੇ ਨਾ ਇੱਕ ਵਾਰੀ ਹੱਸਦਿਆਂ ਦੇ ਸਹਾ ਸੰਗਤ ਫਿਰ ਤੁਹਾਨੂੰ ਦੁਨੀਆ ਚੰਗੀ ਨਹੀਂ ਲੱਗਣੀ ਫਿਰ ਤੁਸੀਂ ਦੇਖੀ ਜਾਊਂਗੇ ਮਹਾਰਾਜ ਕਿੰਨੇ ਸੋਹਣੇ ਲੱਗਦੇ ਹੱਸਦੇ ਉਹ ਜਿਹਨੇ ਮਹਾਰਾਜ ਸੋਹਣੇ ਨੇ ਨਾ ਉਹਨਾਂ ਦਾ ਜਿਹੜਾ ਹਾਸਾ ਜਿਹੜਾ ਆਨੰਦ ਹੈ ਜਿਹਨੇ ਦੇਖ ਲਿਆ ਉਹ ਫਿਰ ਕੋਈ ਆਨੰਦ ਹੀ ਵੱਖਰਾ ਉਦੇ ਵਰਗਾ ਨਾਨਦ ਬਣ ਨਹੀਂ ਸਕਦਾ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਅਕਾਲ ਪੁਰਖ ਜੀ ਨੇ ਅਮਰ ਦਾ ਪਿਆਲਾ ਦਿੱਤਾ ਗੁਰਨਾਨਕ ਸਾਹਿਬ ਕੌਣ ਨੇ ਆਪ ਰੱਬ ਨੇ ਪਾਰ ਬ੍ਰਹਮ ਪਰਮੇਸ਼ਰ ਗੁਰ ਪਰਮੇਸ਼ਰ ਇਹ ਤਾਂ ਇੱਕ ਲੀਲਾ ਕੀਤੀ ਆ ਅਮਰ ਦਾ ਪਿਆਲਾ ਦੇਣ ਵਾਲੇ ਵੀ ਆਪ ਹੀ ਨੇ ਪੀਣ ਵਾਲੇ ਵੀ ਆਪ ਹੀ ਨੇ ਅਕਾਲ ਪੁਰਖ ਜੀ ਕਹਿੰਦੇ ਮੈਂ ਪਾਰ ਬ੍ਰਹਮ ਪਰਮੇਸ਼ਰ ਹੈ ਗੁਰੂ ਨਾਨਕ ਜੀ ਤੁਸੀਂ ਗੁਰ ਪਰਮੇਸ਼ਰ ਜਿਹੜਾ ਤੁਹਾਡਾ ਨਾਮ ਲਵੇਗਾ ਜਿਹੜਾ ਮੂਲ ਮੰਤਰ ਸਾਹਿਬ ਜਪੇਗਾ ਉਹ ਸਿੱਧਾ ਮੇਰੇ ਸੱਚਖੰਡ ਧਾਮ ਨੂੰ ਆਵੇਗਾ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਖ